ਅੱਜ ਤੁਸੀਂ ਸਾਰਿਆਂ ਨੇ ਇੱਕ ਖਬਰ ਪੜ੍ਹੀ ਹੈ ਕਿ ਬੀਜੇਪੀ ਪੰਜਾਬ ਦੇ ਵਿੱਚ ਦਸ ਲੱਖ ਰਾਸ਼ਨ ਕਾਰਡ ਜਿਹੜਾ ਉਹ ਬਹਾਨਾ ਬਣਾ ਕੇ ਜਿਹੜਾ ਉਹ ਪੰਜਾਬ ਚੋਂ ਕੱਟਣਾ ਚਾਹੁੰਦੀ ਹੈ ਔਰ ਗਰੀਬਾਂ ਦੇ ਪੇਟ ਦੇ ਉੱਤੇ ਜਿਹੜੀ ਹੈ, ਜਿਹੜਾ ਉਹਨਾਂ ਨੂੰ ਫ੍ਰੀ ਰਾਸ਼ਨ ਮਿਲਦਾ ਵਿਚਾਰਿਆਂ ਨੂੰ, ਉਹਨਾਂ ਤੇ ਇੱਕ ਬਹੁਤ ਵੱਡੀ ਉਹ ਜਿਹੜੀ ਧੱਕੇਸ਼ਾਹੀ ਜਾਂ ਕਹਿ ਲਓ ਲੱਤ ਮਾਰਨਾ ਚਾਹੁੰਦੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬੀਜੇਪੀ ਦੇ ਇਸ ਦੇਸ਼ ਦੇ ਵਿੱਚ ਹਰ ਸਿਆਸੀ ਪੈਂਤੜੇ ਦੇ ਉੱਤੇ ਦੋਹਰੇ ਮਾਪਦੰਡ ਨੇ। ਜਿੱਥੇ ਉਹਨਾਂ ਦੀਆਂ ਸਰਕਾਰਾਂ ਉੱਥੇ ਉਹ ਹੋਰ ਤਰ੍ਹਾਂ ਹਰ ਚੀਜ਼ ਨੂੰ ਲੈਂਦੇ ਆ, ਜਿੱਥੇ ਉਹਨਾਂ ਦੇ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਉੱਥੇ ਹਰ ਤਰ੍ਹਾਂ ਦਾ ਉਹ ਧੱਕਾ ਕਰਦੇ ਆ, ਵਿਤਕਰਾ ਕਰਦੇ ਆ, ਖਾਸ ਤੌਰ ਤੇ ਸਾਡੇ ਨਾਲ ਪੰਜਾਬ ਦੇ ਵਿੱਚ। ਔਰ ਅੱਜ ਜਿਹੜੀ News ਆਈ ਹੈ, ਇਹ News ਪੰਜਾਬ ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣੇ, ਜਿਨ੍ਹਾਂ ਨੂੰ ਫ੍ਰੀ ਰਾਸ਼ਨ ਮਿਲਦਾ ਸੀਗਾ, ਔਰ ਇਹ ਬਹਾਨਾ ਕੀ ਬਣਾਇਆ ਜਾ ਰਿਹਾ ਕਿ ਉਹ ਉਹਨਾਂ ਕੋਲ ਛੋਟੀ ਗੱਡੀ ਹੈ ਜੀ, ਉਹਨਾਂ ਦੀਆਂ ਟੈਕਸ ਰਿਟਰਨਾਂ ਦੇਖੀਆਂ ਜੀ, ਉਹਨਾਂ ਕੋਲ ਕੋਈ ਖੇਤ ਹੈ ਜੀ, ਇਸ ਕਰਕੇ ਉਹ ਮਤਲਬ ਜਿਹੜਾ ਇਹਦਾ ਹੱਕ ਨਹੀਂ ਉਹਨਾਂ ਦਾ ਬਣਦਾ। ਸੋ ਇਸ ਵੇਲੇ, ਇਸ ਸਮੇਂ ਤੇ ਤੁਸੀਂ ਗਰੀਬਾਂ ਨਾਲ ਬੀਜੇਪੀ ਇਦਾਂ ਦੀ ਮਾਰ ਕਰ ਰਹੀ ਹੈ, ਇਦਾਂ ਦਾ ਧੱਕਾ ਕਰ ਰਹੀ ਹੈ, ਇਹ ਬਹੁਤ ਹੀ ਜਿਹੜਾ ਨਿੰਦਨਯੋਗ ਹੈ। ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਔਰ ਇਹ ਜਿਹੜਾ ਦਸ ਲੱਖ ਗਰੀਬ ਲੋਕਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਆ, ਇਹ ਸਾਰਾ ਬਹਾਨਾ ਹੈ। ਇਸ ਬਹਾਨੇ ਦੇ ਰਾਹੀਂ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ, ਪੰਜਾਬ ਸਰਕਾਰ ਦੇ ਅਗੇਂਸਟ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ। ਇਸ ਕਰਕੇ ਅਸੀਂ ਇਸ ਫੈਸਲੇ ਦੀ ਜਿਹੜੀ ਹੈ ਉਹ ਨਿੰਦਾ ਕਰਦੇ ਆ। ਅਸੀਂ ਇਹ ਮੰਗ ਕਰਦੇ ਆ ਕਿ ਜਿਹੜੇ ਇਹ ਕਾਰਡ ਕੱਟਣ ਵਾਲਾ ਉਹਨਾਂ ਨੇ ਫੈਸਲਾ ਅੱਜ ਭੇਜਿਆ, ਇਹਨੂੰ ਵਾਪਸ ਲੈਣਾ ਚਾਹੀਦਾ।